rara sahib ਸੰਤਾ ਦੇ ਬਚਨਾਂ ਨੇ ਬਚਾਈ ਜਾਨ, ਸੰਤ ਕੀ ਕਰ ਸਕਦੇ ਹਨ? ਸਾਰੀ ਸਾਖੀ ਸੁਣੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ
ਦਿਨ ਸਰ ਸੁੱਚਾ ਸਿੰਘ ਨਾਲ ਸਾਹਿਬ ਬੰਤਾ ਸਿੰਘ ਦੇ ਘਰ ਵਾਲੀ ਨੂੰ ਲੈ ਕੇ rara sahib ਤਕਰੀਬਨ 8 ਵਜੇ ਪਹੁੰਚੇ। ਸੇਵਾਦਾਰ ਨੂੰ ਬੇਨਤੀ ਕੀਤੀ ਕਿ ਬਾਬਾ ਈਸਰ ਸਿੰਘ ਮਹਾਰਾਜ ਨੂੰ ਬੇਨਤੀ ਕਰੋ ਬਈ ਸਰ ਸੁੱਚਾ ਸਿੰਘ ਹਾਪੜ ਵਾਲੇ ਆਏ ਨੇ।
ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ ਦੋਸਤੋ।
ਜਦੋਂ ਮਹਾਰਾਜ ਭੋਰਾ ਸਾਹਿਬ 'ਚ ਚਲੇ ਜਾਂਦੇ ਸੀ, ਫਿਰ ਕਿਸੇ ਨੂੰ ਸਮਾਂ ਨਹੀਂ ਸੀ ਦਿੰਦੇ। ਜਦੋਂ ਰਾਤ ਦੇ 8 ਵਜੇ ਉਹ ਅਰਦਲੀ ਡਰਦਾ ਡਰਦਾ ਥੱਲੇ ਭੋਰਾ ਸਾਹਿਬ 'ਚ ਗਿਆ, ਉਹਨੇ ਡਰਦੇ ਡਰਦੇ ਨੇ ਮਹਾਰਾਜ ਨੂੰ ਕਿਹਾ ਵੀ ਮਹਾਰਾਜ ਜੀ, ਸਰ ਸੁੱਚਾ ਸਿੰਘ ਹਾਪੜ ਤੋਂ ਆਏ ਨੇ, ਉਹਨਾਂ ਨੇ ਬੇਨਤੀ ਭੇਜੀ ਹੈ ਵੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਚਲੋ ਮਹਾਰਾਜ ਕਹਿੰਦੇ ਕੋਈ ਨਾ ਭਾਈ ਭੇਜ ਦੇ। ਜਦੋਂ ਇਹ ਦੋਵੇਂ ਜਾਣੇ ਗਏ ਤਾਂ ਸਰ ਸੁੱਚਾ ਸਿੰਘ ਨੇ ਜਾ ਕੇ ਮਹਾਰਾਜ ਨੂੰ ਨਮਸਕਾਰ ਕਰਨ ਤੋਂ ਬਾਅਦ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ, ਮੇਰਾ ਸਾਢੂ ਹੈ ਬੰਤਾ ਸਿੰਘ, ਇਹਨਾਂ ਦੇ ਬੜੀ ਉਮਰ 'ਚ ਜਾ ਕੇ ਇੱਕ ਬੇਟਾ ਹੋਇਆ ਸੀ।
ਦੱਸੋ ਦੋਸਤੋ, ਵਿਚਾਰ ਤੁਹਾਨੂੰ ਕਿਹੋ ਜਿਹੇ ਲੱਗੇ ਹਨ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ।
ਉਹ ਹਾਪੜ ਤੋਂ ਦਿੱਲੀ ਨੂੰ ਕਿਸੇ ਕੰਮ ਸਕੂਟਰ ਤੇ ਆ ਰਿਹਾ ਸੀ।
ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣੇ ਵਿਚਾਰ ਦਵੋ, ਤੁਹਾਨੂੰ ਵਿਚਾਰ ਕਿਵੇਂ ਲੱਗੇ।
ਆਉਂਦੇ ਆਉਂਦੇ ਰਸਤੇ ਦੇ ਵਿੱਚ ਉਹਦੇ ਸਕੂਟਰ ਦਾ ਮੂਹਰਲਾ ਟਾਇਰ ਫਟ ਗਿਆ ਤੇ ਉਹ ਸੜਕ ਤੇ ਗਿਰ ਪਿਆ। ਉਹ ਸੂਏ ਦੀ ਪੁਲੀ ਬਣੀ ਹੋਈ ਸੀ, ਉਹ ਡਿੱਗਣ ਸਾਰ ਉਹ ਬੱਚੇ ਦਾ ਸਿਰ ਉਹ ਕੰਧ 'ਚ ਲੱਗਿਆ ਜਾ ਕੇ, ਉਹਦਾ ਸਿਰ ਫਟ ਗਿਆ ਤੇ ਅੱਗੇ ਦਿਮਾਗ ਟੁੱਟ ਗਿਆ। ਦਿੱਲੀ ਦੇ ਹਸਪੀਟਲ 'ਚ ਕਿਤੇ ਐਡਮਿਟ ਕਰਵਾਇਆ। 2 ਦਿਨ ਉੱਥੇ ਉਹ ਬੱਚਾ, ਉਹਦੀ ਦੇਹ ਸੀ ਜਿਹੜੀ ਕੰਬਦੀ ਰਹੀ। ਇਸ ਤਰ੍ਹਾਂ ਹੋ ਗਿਆ ਜਿਸ ਤਰ੍ਹਾਂ ਇੱਕ ਡੈੱਡ ਬੋਡੀ ਹੁੰਦੀ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਲੈ ਕੇ ਆਇਆ ਵੀ ਉਹਦੀ ਜਿਹੜੀ ਮਾਂ ਹੈ ਨਾ ਬੱਚੇ ਦੀ, ਉਹ ਉਹਦੀ ਹਾਲਤ ਦੇਖਣ ਸਾਰ ਅੱਖਾਂ ਤੋਂ ਅੰਨ੍ਹੀ ਹੋ ਗਈ ਵੀ ਮਹਾਰਾਜ ਉਹ ਕੰਧਾਂ 'ਚ ਟੱਕਰਾਂ ਮਾਰਦੀ ਹੈ, ਜਾਂ ਅਸੀਂ ਉਹਨੂੰ ਬਹੁਤ ਔਖੇ ਇੱਥੇ ਲੈ ਕੇ ਆਏ ਹਾਂ, ਵੀ ਮਹਾਰਾਜ ਕਿਰਪਾ ਕਰੋ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣੋ ਦੋਸਤੋ। ਸੰਤ ਕੀ ਕੀ ਕਰ ਸਕਦੇ ਹਨ, ਇਹ ਵੀਡੀਓ ਦੇ ਤੁਹਾਨੂੰ ਐਂਡ ਤੇ ਪਤਾ ਲੱਗੂਗਾ।
ਮਹਾਰਾਜ ਕਹਿਣ ਲੱਗੇ, ਸੁੱਚਾ ਸਿਆਂ ਭਾਈ, ਕੁਦਰਤ ਦਾ ਨੇਮ ਹੈ ਇਹ, ਉਹਦੀ ਖੇਡ ਹੈ ਵੀ ਤੁਹਾਡੇ ਉੱਥੋਂ ਚੱਲਣ ਤੋਂ ਬਾਅਦ 11 ਵਜੇ ਉਹ ਬੱਚੇ ਦੀ ਰੂਹ ਉਹਦੇ ਪੰਜ ਭੌਤਿਕ ਸਰੀਰ ਨੂੰ ਛੱਡ ਕੇ ਚਲੀ ਗਈ। ਵੀ ਹੁਣ ਭਾਈ ਆਪਾਂ ਨੂੰ ਮਹਾਰਾਜ ਦਾ ਹੁਕਮ ਮੰਨਣਾ ਪਊਗਾ। ਤੇ ਉਹ ਕਹਿਣ ਲੱਗੇ ਮਹਾਰਾਜ ਵੀ ਤੁਹਾਡਾ ਬਚਨ ਸਿਰ ਮੱਥੇ ਤੇ, ਵੀ ਪਰ ਉਹਦਾ ਕੀ ਕਰੀਏ, ਵੀ ਉਹ ਤਾਂ ਪਾਗਲ ਹੋਈ ਪਈ ਆ, ਅੰਨ੍ਹੀ ਹੋ ਗਈ, ਟੱਕਰਾਂ ਮਾਰਦੀ ਆ, ਵੀ ਬਹੁਤ ਔਖੇ ਲੈ ਕੇ ਆਏ ਆ, ਵੀ ਉਹ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦੀ ਹੈ। ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਦੂਸਰੇ ਦਿਨ ਸਵੇਰੇ 8 ਵਜੇ ਮਹਾਰਾਜ ਦੇ ਚਰਨਾਂ 'ਚ ਫੇਰ ਬੇਨਤੀ ਲੈ ਕੇ ਹਾਜ਼ਰ ਹੋ ਗਏ। ਟੱਕਰਾਂ ਮਾਰਦੀ ਆ, ਰੋਂਦੀ ਕੁਰਲਾਉਂਦੀ ਆ, ਬਹੁਤ ਜ਼ਿਆਦਾ ਚੀਕ ਚਿਹਾੜਾ ਉਹਨੇ ਪਾਇਆ, ਇੰਨੀ ਜ਼ਿਆਦਾ ਜਾਣੀ ਤਰਸਯੋਗ ਹਾਲਤ ਉਹਦੀ ਹੋ ਗਈ, ਮਹਾਂਪੁਰਸ਼ਾਂ ਦੇ ਅੱਖਾਂ 'ਚ ਵੀ ਪਾਣੀ ਆ ਗਿਆ।
ਆਪਣੀ ਜ਼ਿੰਦਗੀ ਦੇ ਵਿੱਚ ਦੋਸਤੋ ਗੁਰੂ ਦਾ ਹੋਣਾ ਜ਼ਰੂਰੀ ਹੈ,
ਕਹਿੰਦੇ ਵੀ ਹੁਣ ਦੱਸੋ। ਬਸ ਅਖੀਰ ਉਹ ਕਹਿਣ ਲੱਗੀ, ਮਹਾਰਾਜ ਮੈਂ ਤਾਂ ਜੇ ਤੁਸੀਂ ਬਚਨ ਕਰ ਦੋ ਵੀ ਉਹ ਠੀਕ ਹੋ ਜਾਊਗਾ ਮੈਂ ਤਾਂ ਜਾਊ, ਨਹੀਂ ਮੈਂ ਇੱਥੋਂ ਜਾਣਾ ਨਹੀਂ, ਮੈਂ ਇੱਥੇ ਹੀ ਮਰ ਜਾਣਾ।
ਜੋ ਕਿ ਮੌਤ ਦੇ ਮੂੰਹ ਵਿੱਚੋਂ ਵੀ ਆਪਾਂ ਨੂੰ ਬਾਹਰ ਕੱਢ ਲੈਂਦਾ ਹੈ। ਕਰਕੇ ਆਪਾਂ।
ਬੇਨਤੀਆਂ ਕੀਤੀਆਂ, ਅਖੀਰ ਉਹਨੇ ਮਹਾਰਾਜ ਦੇ ਮੂੰਹੋਂ ਇਹ ਲਫ਼ਜ਼ ਕਢਾ ਲਏ ਵੀ ਚੰਗਾ ਮਾਤਾ ਜਾਹਾ, ਤੂੰ ਤੇਰੇ ਜਾਂਦੀ ਨੂੰ ਗੱਲਾਂ ਕਰਦਾ ਹੋਊਗਾ।
ਹਾਂਜੀ ਦੋਸਤੋ, ਤੁਹਾਨੂੰ ਕਿਹੋ ਜਿਹੇ ਲੱਗੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਸੰਗਤਾਂ ਦੇ ਵਿੱਚ ਰਹਿਣਾ ਜ਼ਰੂਰੀ ਹੈ, ਜੋ ਕਿ ਸੰਤਾਂ ਦੀਆਂ ਸੰਗਤਾਂ ਹੋਣ। ਕਮੈਂਟ ਜ਼ਰੂਰ ਕਰੋ।